ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਫੱਤਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ, ਨਾਲ ਜਿਹੜੇ ਪਿੰਡ ਆ ਗਏ ਬਾਈ ਕੋਟ ਸ਼ਮੀਰ, ਭਾਈ ਬਖਤੌਰ ਦੇ ਜਮਾਂ ਬਿਲਕੁਲ ਵਿਚਾਲੇ ਮੇਨ ਰੋਡ ਦੇ ਉੱਤੇ ਹੀ ਦੋਸਤੋ ਪਿੰਡ ਆ। ਬਾਈ ਸੰਦੀਪ ਦੇ ਘਰੋਂ ਦੋਸਤੋ ਆਪਾਂ ਵੀਡੀਓ ਬਣਾਉਣੇ ਆ। ਜਮਾਂ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਨੇ ਆਹ ਗੱਬਣ ਬੈੜ ਸੇਲ ਕਰਨੀ ਆ। ਕਿੰਨਵੇਂ ਸੂਏ ਵਾਸਤੇ ਇਹ ਗੱਬਣ ਆ, ਕਿੰਨਾ ਕੁ ਵੀਰ ਕੋਲੇ ਘਰੇ ਪਿਛਲੇ ਸੂਏ ਇਹਨੇ ਦੁੱਧ ਦਿੱਤਾ ਤੇ ਕੀ ਬਾਈ ਜੀ ਇਹਦਾ ਮੁੱਲ ਰਹੂਗਾ, ਵੀਡੀਓ ਦੇ ਵਿੱਚ ਹੀ ਆਪਾਂ ਬਾਈ ਤੋਂ ਡਿਟੇਲ ਲੈ ਲਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 4 ਤਰੀਕ 10ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਹੋਰ ਸੰਦੀਪ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ, ਬਹੁਤ ਵਧੀਆ।
ਪਿੰਡ ਵੀਰੇ ਆਪਣਾ ਕੋਟਫੱਤਾ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਘਰ ਜਿਹੜਾ ਰਹਿ ਗਿਆ ਡਰੇਨ ਕੋਲੇ, ਪਹਿਲਾ ਛੱਪੜ ਆਉਂਦਾ ਜਿਹੜਾ,
ਹਾਂਜੀ ਬਾਈ, ਬਾਰ-ਬਾਰ ਨਾਮ ਚਰਚਾ ਘਰ ਦੇ ਸਾਹਮਣੇ ਘਰ ਰਹਿ ਗਿਆ ਆਪਣਾ।
ਨਾਮ ਚਰਚਾ ਘਰ ਦੇ ਬਿਲਕੁਲ ਵੀਰ ਕਹਿੰਦਾ ਸਾਹਮਣੇ ਆਪਣਾ ਘਰ ਆ। ਇੱਕ ਬੈੜ ਆ ਸੇਲ ਵਾਲੀ, ਕਿੰਨਵਾਂ ਸੂਆ ਸੂੰਦੀ ਆ ਵੀਰੇ?
ਹਾਂਜੀ ਬਾਈ। ਇਹ ਬਾਈ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦੀ ਬੱਚੀ ਹੈਗੀ ਆਪਣੇ ਕੋਲ, ABS ਦੀ ਬੱਚੀ ਹੈ ਇਹਦੇ ਮਗਰ।
ਅੱਛਾ,
ਪਹਿਲੇ ਸੂਏ ਨੇ 15 ਲੀਟਰ ਦੁੱਧ ਦਿੱਤਾਗਾ।
ਦਿੱਤਾ ਬਿਲਕੁਲ ਜਮਾ।
ਹਾਂਜੀ ਬਾਈ ਜੀ, ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ। ਤੇ ਹੁਣ ਕਿੰਨੇ ਦਿਨ ਰਹਿ ਗਏ ਵੀਰੇ?
ਹੁਣ ਬਾਈ ਜੀ ਇਹਦੇ 15 ਤਰੀਕ ਨੂੰ ਦਿਨ ਪੂਰੇ ਹੋਣੇ ਆ।
15 ਤਰੀਕ ਨੂੰ।
ਹਾਂਜੀ।
ਅੱਜ ਦੋਸਤੋ 4 ਤਰੀਕ ਦੀ ਵੀਡੀਓ ਆ, 11 ਦਿਨ ਖੁੱਲੇ ਡੁੱਲੇ ਐਨ ਬੱਚੀ ਦੇ ਪਏ ਆ। ਪਹਿਲੇ ਸੂਏ ਵੀਰ ਕਹਿੰਦਾ ਆਪਣੇ ਕੋਲੇ 15 ਕਿਲੋ ਇਹਨੇ ਦੁੱਧ ਪਾਇਆਗਾ। ਬਾਕੀ ਤੁਸੀਂ ਆਹ ਚੈੱਕ ਕਰ ਲਓ, ਜਿਹੜੇ ਹਿਸਾਬ ਨਾਲ ਹਜੇ ਇੰਨੇ ਦਿਨਾਂ ਦੀ ਕੱਚੀ ਆ, 11-12 ਦਿਨਾਂ ਚ ਤਾਂ ਵੀਰੇ ਇਹ ਬਹਿੜਾਂ ਆਈਆਂ ਮੌਕੇ ਤੇ ਬਹੁਤ ਬਣਦੀਆਂ ਹੁੰਦੀਆਂ ਤੇ ਉਦੋਂ ਨੂੰ ਬਹੁਤ ਤਿਆਰ ਹੋ ਜੂ। ਮੁੱਲ ਆ ਜਿਹੜਾ ਉਹ ਵੀ ਵੀਡੀਓ 'ਚ ਕਰਾ ਲਾਂਗੇ। ਸੰਦੀਪ ਬਾਈ ਇੱਧਰ ਹੀ ਖੋਲ ਕੇ ਤੋਰ ਲਈ ਇੱਥੇ। ਬਾਕੀ ਤੁਹਾਨੂੰ ਦੋਸਤੋ ਮੈਂ ਤੋਰ ਕੇ ਦਿਖਾ ਦਿੰਦਾ, ਘਰੇਲੂ ਕੰਮ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਕੀ ਤੁਸੀਂ ਆਹ ਜਾਨਵਰ ਦੇਖ ਲਓ, ਆਹ ਸਾਰੇ ਘਰ ਦੇ ਇੱਧਰ ਖੜੇ ਆ ਤੇ ਆਹ ਤੁਹਾਨੂੰ ਆਪਾਂ ਬੱਚੀ ਦਿਖਾ ਦਿੰਨੇ ਆ ਜਿਹੜੀ ਵੀਰ ਨੇ ਸੇਲ ਕਰਨੀ ਆ। ਆਹ ਲੈ ਬਾਈ ਕਰੋ ਚੈੱਕ। ਇੱਥੇ ਤੋਰ ਲਾ ਬਾਈ। ਆਹ ਤੁਹਾਨੂੰ ਜ਼ੂਮ ਆਊਟ ਕਰਕੇ ਮੈਂ ਲੇਵਾ ਥਣਾਂ ਦੀ ਦਿਖਾ ਦਿੰਨਾ। ਥੋੜਾ ਜਿਹਾ ਬਾਈ ਕਹਿੰਦਾ ਆਪਾਂ ਬਾਹਰ ਅੰਦਰ ਪਸ਼ੂ ਘੱਟ ਕੱਢੇ ਆ, ਬਗਾਨੇ ਬੰਦੇ ਤੋਂ ਔੜ ਜੀ ਮੰਨਦੇ ਆ। ਕੋਈ ਨਾ ਬਾਈ ਇੱਥੇ ਬੰਨ ਲਾ, ਹਾਂ ਐਂ ਬੰਨ ਲਾ। ਆਹ ਦੇਖੋ ਬਾਈ, ਹਜੇ ਢਿੱਲਾਂ ਢੁੱਲਾਂ ਪਈਆਂ ਬੱਚੀ ਦੀਆਂ। ਮੁੱਲ ਆ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਕਰਾ ਲਾਂਗੇ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਸੰਦੀਪ ਬਾਈ ਕੀ ਭਾਅ ਰਹੂਗਾ ਜਾਇਜ਼ ਆ?
ਭਾਅ ਬਾਈ ਜੀ, ਭਾਅ ਤਾਂ 75,000 ਕਰਦੇ ਆ, ਕੋਈ ਦੇਣ ਲੈਣ ਉਦੋਂ ਮੌਕੇ ਤੇ ਬੰਦੇ ਦਾ ਮਾਣ ਤਾਣ ਕਰ ਦਿਆਂਗੇ ਵੀ 70,000 ਦੀ ਦੇ ਦਿਆਂਗੇ ਆਪਾਂ।
ਠੀਕ ਹੈ। ਮੁੱਲ ਦੋਸਤੋ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾਈ ਜਾਓ, 75,000 ਮੁੱਲ ਆ, 70 ਦੀ ਆਪਾਂ ਬੱਚੀ ਛੱਡ ਦਾਂਗੇ। ਦੂਜਾ ਸੂਆ ਸੂੰਦੀ ਆ, 11 ਦਿਨਾਂ ਦੀ ਅੱਜ ਕੱਚੀ ਆ।
ਹਾਂਜੀ ਬਾਈ। ਹਾਂਜੀ, ਘਰ ਦੀ ਬੱਚੀ ਆ, ਕੋਈ ਉਹ ਵਪਾਰ ਵਾਲਾ ਕੰਮ ਨਹੀਂ ਆਪਣਾ।
ਪਹਿਲੇ ਸੂਏ ਬਾਈ ਕਹਿੰਦਾ ਜਿਹੜਾ ਦੁੱਧ ਆ 15। ਹਾਂ, ਘਰੇਲੂ ਕੰਮ ਆ ਦੋਸਤੋ। ਬਾਕੀ ਤੁਸੀਂ ਆਹ ਚੈੱਕ ਕਰ ਲਓ। ਜਿਹੜੇ ਵੀ ਮੇਰੇ ਭਰਾ ਨੂੰ ਬੱਚੀ ਪਸੰਦ ਆਊ ਕੋਲੇ ਆਇਓ, ਤਸੱਲੀ ਕਰਕੇ ਤੁਸੀਂ ਦੋਸਤੋ ਪਸ਼ੂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।